ਜਲੰਧਰ ਦੇ ਪਿੰਡ ਘੋੜਾਵਾਹੀ ਦੀ ਧੀ ਨਿਸ਼ਾ ਧੋਖੇਬਾਜ਼ ਏਜੰਟ ਦਾ ਸ਼ਿਕਾਰ ਹੋਈ ਹੈ। ਏਜੰਟ ਦੇ ਵੱਲੋਂ ਮਲੇਸ਼ੀਆ ਵਿੱਚ ਕੰਮ ਤੇ ਲਗਵਾਉਣ ਦਾ ਲਾਰਾ ਲਗਾ ਕੇ ਨਿਸ਼ਾ ਨੂੰ ਮਲੇਸ਼ੀਆ ਦੇ ਕਿਸੇ ਪਰਿਵਾਰ ਨੂੰ ਵੇਚ ਦੇਣ ਦੇ ਆਰੋਪ ਲਗਾਏ ਨੇ। ਜਿੱਥੇ ਨਿਸ਼ਾ ਤੋਂ ਘਰ ਦਾ ਕੰਮ ਕਰਵਾਇਆ ਜਾਂਦਾ, ਉੱਥੇ ਹੀ ਉਸ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਨਿਸ਼ਾ ਵੱਲੋਂ ਆਰੋਪ ਲਗਾਇਆ ਗਿਆ ਕਿ ਨਾ ਤਾਂ ਉਸ ਦੇ ਬਿਮਾਰ ਹੋਣ ਤੇ ਉਸ ਨੂੰ ਦਵਾਈ ਦਿੱਤੀ ਜਾ ਰਹੀ ਹੈ, ਨਾ ਹੀ ਰੋਟੀ ਨਸੀਬ ਹੋ ਰਹੀ ਹੈ। ਨਿਸ਼ਾ ਦੇ ਕਹਿਣ ਮੁਤਾਬਕ ਉਸ ਕੋਲੋਂ ਘਰ ਦਾ ਕੰਮ ਵੀ ਕਰਵਾਇਆ ਜਾਂਦਾ ਹੈ। ਨਿਸ਼ਾ ਦੇ ਵੱਲੋਂ ਇੱਕ ਵੀਡੀਓ ਭੇਜ ਕੇ ਭਾਰਤ ਸਰਕਾਰ ਤੋਂ ਵਾਪਸੀ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਏਜੰਟ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਬਿਊਰੋ ਰਿਪੋਰਟ ਦਾ ਏਟੀਵੀ ਅਤੇ Punjab Haryana live.
Hello ma'am, ਸਤਿ ਸ਼੍ਰੀ ਅਕਾਲ। ਪਲੀਜ਼ my help me. ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ, ਮੈਨੂੰ ਨਹੀਂ ਜਾਣਾ ਦਿੰਦੇ ਹੈਗੇ। ਮੈਂ ਮਲੇਸ਼ੀਆ ਆ। ਪਲੀਜ਼ ਮੇਰੀ ਹੈਲਪ ਕਰੋ। ਮੈਨੂੰ ਐਡਰੈਸ ਨਹੀਂ ਪਤਾ ਹੈ, ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ। ਅਤੇ ਇਹਨਾਂ ਨੇ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ, ਮੇਰੇ ਸਿਰ ਵੀ ਪਾੜਿਆ ਸੀਗਾ ਅਤੇ ਮੇਰੇ ਨੱਕ 'ਤੇ ਵੀ ਨਿਸ਼ਾਨ ਆ, ਇੱਥੇ ਵੀ ਆ, ਚੈੱਕ ਕਰ ਲਿਓ। ਪਲੀਜ਼ ਮੇਰੀ ਹੈਲਪ ਕਰਿਓ, ਮੈਨੂੰ ਐਡਰੈਸ ਨਹੀਂ ਪਤਾ ਹੈਗਾ। ਪਲੀਜ਼ ਮੈਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ। ਪਲੀਜ਼ ਮੈਮ, ਹੈਲਪ ਮੀ। ਇਹ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ, ਉਹ ਤੋਂ ਬਾਅਦ ਖਾਣੀ। ਉਹ ਤਾਂ ਨਿਆਣੇ ਉਹ ਤਾਂ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ। ਅਤੇ ਮੈਂ ਆਪਣੇ ਘਰੇ ਵੀ ਕੰਪਲੇਂਟ ਕਰਦੀ ਆ ਅਤੇ ਫਿਰ ਵੀ ਇਹ ਮੈਨੂੰ ਕਹਿੰਦੇ ਆ ਕਿ ਤੂੰ ਘਰੇ ਦੱਸਦੀ ਆ ਆਪਣੇ, ਮੈਂ ਸਾਡੇ ਕੋਲ ਬਹਿ ਕੇ ਗੱਲ ਕਰ, ਤੂੰ ਸਾਡਾ ਫੋਨ ਯੂਜ਼ ਕਰ। ਪਲੀਜ਼ ਮੈਮ, ਇਹ ਮੈਨੂੰ ਬਹੁਤ ਟੌਰਚਰ ਕਰਦੇ ਆ। ਪਲੀਜ਼ ਮੇਰੀ ਹੈਲਪ ਕਰੋ, ਪਲੀਜ਼।